ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਅਸੀਂ 9 ਤਰੀਕ 9ਵਾਂ ਮਹੀਨਾ 2024 ਨੂੰ ਪਿੰਡ ਅਸਪਾਲ ਕਲਾਂ ਦੇ ਵਿੱਚ ਇੱਕ ਕਿਸਾਨ ਦੀ ਚਰੀ ਉੱਪਰ ਡੈਮੋ ਲਾਇਆ ਸੀ ਵਿਲੋਵੁੱਡ ਦੇ ਬ੍ਰਾਂਡ ਅਸਲ ਦਾ, ਜਿਹੜਾ ਕਿ ਬਾਇਓਸਟਿਮੂਲੈਂਟ ਦੇ ਵਿੱਚ ਹੈ, ਜਿਹੜਾ ਕਿ ਗਰੋਥ ਪ੍ਰਮੋਟਰ ਦਾ ਕੰਮ ਕਰਦਾ, ਫਸਲ ਦਾ ਝਾੜ ਵਧਾਉਣ ਦੀ ਸਮਰੱਥਾ ਰੱਖਦਾ ਤੇ ਫਸਲ ਨੂੰ ਹਰਿਆ ਭਰਿਆ ਰੱਖਣ ਦੀ ਸਮਰੱਥਾ ਵੀ ਰੱਖਦਾ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਚਰੀ ਦਾ ਕੱਦ ਕਾਠ, ਜਿਹੜਾ ਕਿ ਸਿਰਫ ਅੱਜ ਦੇ ਸਮੇਂ ਦੇ ਵਿੱਚ ਇਹ ਚਰੀ 9 ਤਰੀਕ 9ਵਾਂ ਮਹੀਨਾ 2024 ਨੂੰ ਦੋ ਦੋ ਤਿੰਨ ਤਿੰਨ ਪੱਤਿਆਂ ਤੇ ਸੀ, ਪਰ ਜਿਹੜਾ ਇਹਦਾ ਰਿਜ਼ਲਟ ਆ 11 ਤੋਂ 12 ਦਿਨਾਂ ਬਾਅਦ ਜਿਹੜੀ ਕਿ ਇਸ ਚਰੀ ਦਾ ਕੱਦ ਕਾਠ ਆ, ਤੁਹਾਨੂੰ ਇਸ ਵੀਡੀਓ ਦੇ ਐਂਡ ਤੱਕ ਦਿਖਾਵਾਂਗੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਜਿਹੜੀ ਕਿ ਚਰੀ ਆ ਸਿਰਫ ਵਾਹਣ ਵੀ ਨਹੀਂ ਢੱਕ ਰਹੀ ਤੇ ਸਿਰਫ ਧਰਤੀ ਹੀ ਸਾਫ਼ ਨਜ਼ਰ ਆ ਰਹੀ ਹੈ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਜਿਹੜੀ ਕਿ 22 ਤਰੀਕ 9ਵਾਂ ਮਹੀਨਾ 2024 ਦਿਨ ਐਤਵਾਰ ਨੂੰ ਇਹ ਵੀਡੀਓ ਬਣਾਈ ਗਈ ਹੈ ਕਿਸਾਨ ਦੇ ਖੇਤ ਦੇ ਵਿੱਚ ਵਿਜ਼ਿਟ ਕਰਕੇ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਜਿਹੜਾ ਕਿ ਵਿਲੋਵੁੱਡ ਦੀ ਬ੍ਰਾਂਡ ਅਸਲ ਦਾ ਰਿਜ਼ਲਟ ਆ ਬੇਹੱਦ ਵਧੀਆ। ਤੇ ਜਿਹੜੀ ਚਰੀ ਅੱਜ ਦੇ ਸਮੇਂ ਦੇ ਵਿੱਚ ਇਹ 2 ਫੁੱਟ ਦੇ ਕਰੀਬ ਹੋ ਗਈ ਹੈ, ਜਿਹੜੀ ਕਿ ਅੱਜ ਤੋਂ 11-12 ਦਿਨ ਸਿਰਫ ਦੋ ਦੋ ਇੱਕ ਇੱਕ ਪੱਤੇ ਤੇ ਸੀ, ਜਿਹੜਾ ਕਿ ਇਹ ਬੇਹੱਦ ਵਧੀਆ ਕੰਮ ਕੀਤਾ। ਤੇ ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਇਸ ਵਿਲੋਵੁੱਡ ਦੇ ਬ੍ਰਾਂਡ ਅਸਲ ਦੀ ਕਿਸੇ ਵੀ ਫਸਲ ਤੇ ਵਰਤੋਂ ਕਰ ਸਕਦੇ ਹੋ, ਬੇਫਿਕਰ ਹੋ ਕੇ ਕਰੋ ਤੇ ਤੁਹਾਡੀ ਫਸਲ ਦਾ ਝਾੜ ਵਧਾਉਣ ਦੀ ਸਮਰੱਥਾ ਵੀ ਰੱਖਦੀ ਹੈ ਤੇ ਤੁਹਾਡੀ ਫਸਲ ਨੂੰ ਹਰਿਆ ਭਰਾ ਵੀ ਰੱਖਣ ਦੀ ਸਮਰੱਥਾ ਰੱਖਦੀ ਹੈ ਤੇ ਗਰੋਥ ਪ੍ਰਮੋਟਰ ਦਾ ਕੰਮ ਕਰਦੀ ਹੈ। ਤੇ ਕਿਸਾਨਾਂ ਨੂੰ ਬੇਨਤੀ ਹੈ ਵਿਲੋਵੁੱਡ ਦੀ ਬ੍ਰਾਂਡ।